ਕਿਵੇਂ ਹੋਈ ਜਾਂਦਾ ਸਰਪੰਚ?
ਲਾਣੇਦਾਰਾ ਕੱਟਣੇ ਨੇ ਇਹਨਾਂ ਦਾ ਮੀਟ ਤੇ ਪੈਸੇ ਲੱਗਣੇ।
ਸਰਪੰਚ ਕਿਵੇਂ
ਸਰਪੰਚ ਕਿਵੇਂ ਹੋਈ ਜਾਂਦਾ ਬਾਈ?
ਪੰਦਰਾਂ ਹਜ਼ਾਰ ਲਾਇਆ ਬਾਈ ਆ ਦੋ ਬੱਚਿਆਂ ਦਾ।
ਵੱਡਿਆਂ ਤੇ ਆ ਦੋ ਨਾਗਾ।
ਦੱਸ ਹੁਣ ਸਹੀ ਜੇ ਕਰਾ ਕੇ ਹੁਣ
ਬਾਈ ਕੀ ਮੰਗਦਾ? ਵੀਹ ਮੰਗਦੇ ਹੋ
ਵੀਹ ਮੰਗਿਆ ਬਾਈ ਉੱਨੀ ਤੇ
ਮਰਜੀ ਜਾਵੇ ਆ ਜਾ।
ਹੈ?
ਤੂੰ ਦੱਸ ਦੇ, ਸਾਹਮਣੇ ਹੀ ਦੱਸ ਦੇ।
ਉਹਦਾ
ਰੁਪਇਆ ਸਤਾਰਾਂ ਹਜ਼ਾਰ ਤੋਂ ਬਾਅਦ ਚ ਕੋਈ ਮਰਜੀ ਕਹੀ ਜਾਵੇ, ਮੈਂ ਪੁੱਛਿਆ ਵੀ ਨਹੀਂ ਇਹਨੂੰ। ਨਵਾਂ ਬੰਦਾ ਪਹਿਲੀ ਵਾਰੀ ਮੰਡੀ ਤੇ ਆਇਆ ਆਪਣਾ, ਲੈ ਮੈਂ ਲੈ ਆਇਆ ਉਹਨੂੰ ਪਹਿਲੀ ਵਾਰੀ ਲੈ ਕੇ ਆਇਆ
ਕਿਹੜੇ ਕਿਹੜੇ ਆ?
ਬਾਈ ਵੀਹ ਮੰਗਦਾ,
ਚੱਲ ਚੱਕ।
ਬਾਈ ਵੀਹ ਮੰਗਦਾ, ਤੂੰ ਕਿੰਨੇ ਲਾਦੇ ਬਾਈ?
ਸਤਾਰਾਂ ਹਜ਼ਾਰ ਰੁਪਇਆ ਕਿਹਾ ਮੈਂ ਦੇ ਦਾਂਗਾ ਨੈਟ।
ਅਸਾਂ ਸਤਾਰਾਂ ਹੀ ਦੇਣੇ ਆ
ਤੁਸੀਂ ਪੰਦਰਾਂ ਦਾ ਵਾ।
ਜ਼ਿਆਦੇ ਨੇ ਯਾਰ,
ਨਹੀਂ
ਜਿਆਦੇ ਨੇ ਅਗਲੇ ਨੇ ਬੇਓ
ਉਹ ਜ਼ਿਆਦੇ ਨੇ।
ਬਾਈ। ਅੱਗੇ ਆ ਜਿਹੜੇ ਚੀਜ਼ ਨੇ ਵੇਚਣੀ
ਚਰਕਾਈ ਨੇ।
ਚਲੋ ਐ ਕਰ ਲਓ, ਪੰਜ ਰੁਪਏ ਕਹਿ ਦੀ ਆਪਾਂ ਦਾਮ
ਹੁੰਦੀ ਆ ਯਾਰ।
ਉਹ ਇੱਕੋ ਹਾਂ ਨਾ
ਨਹੀਂ।
ਓਏ ਉਹ ਐਡੀ ਗੱਲ ਨਹੀਂ,
ਕਰਾਂਗੇ, ਲੈਣਾ ਤਾਂ ਫੜੀ ਨਾ ਫੜੀ, ਇਹ ਸੌਦਾ ਹੁੰਦਾ ਜੇ ਹੁਣ
ਚੱਲ ਸਾਈ ਦਾ ਫੜ ਬਾਬਾ, ਸਾਈ ਕਿਹੜਾ ਕਰੰਟ ਮਾਰਦੀ ਆ?
ਮੋੜਦੀ।
ਇਹ ਕਹਿੰਦਾ ਇੰਨੇ ਬੰਦੇ ਖੜਾ, ਮੋੜਦੀ ਵਾਪਸ, ਇਹਦੇ ਕੰਡੇ ਧਰੇ ਵੇ ਨੋਟਾਂ ਤੇ।
ਲੈ ਤੂੰ ਕਰ ਯਾਰ,
ਮੈਂ ਤਾਂ ਕਹਿੰਦਾ ਸਰਪੰਚ ਮਾਨਤਾ ਨੇ ਕਰਤਾ ਤੇਰਾ ਆਏ ਦੀ।
ਤੈਨੂੰ ਕੋ ਉਹ ਯਾਰ ਮਾਨਤਾ
ਇਹਨੇ ਮੰਗ ਰਿਹਾ ਮਾਮ ਕੋ ਮਰਜੀ ਪਤਾ, ਮੈਂ ਇੰਨਾ ਮਾਲ ਆਇਆ ਨਹੀਂ, ਮੈਂ ਵੀ ਦੇਖ ਲਿਆ।
ਯਾਰ।
ਚੱਲ ਬੱਚਾ ਪੰਜ ਸੌ ਹੋਰ ਪਾ ਦੇ ਯਾਰ।
ਮੈਂ ਵੀ ਤੈਨੂੰ ਕਿਹਾ ਮਾਲ ਮੁੱਲ ਦਵਾ ਦੇ।
ਲੈ ਫੜ, ਸਾਢੇ ਪੰਦਰਾਂ ਦੇ ਹੋ ਗਏ, ਲੈ ਫੜਾ ਬਾਈ ਪੈਸੇ ਦੇ।
ਹੋਰ ਛੱਡ ਪਰ ਫੇਰ ਜਿਹੜਾ ਲੈਂਦਾ ਲਓ।
ਲਿਆ ਦੇ ਬਾਈ।
ਨਾ ਨਾ
ਚਾਚਾ ਹੋ ਲਵੇ ਤੂੰ ਯਾਰ, ਇੱਧਰ ਫੜ ਸਾਈ ਵਾਲਾ ਸਰਪੰਚ, ਫੜਾ ਇਹਨਾਂ ਨੂੰ।
ਅੱਗੇ ਅਗਲਿਆਂ ਨੂੰ ਨਾ ਰੋਟੀ ਛੱਡ ਕੇ ਦਿਓ।
ਹਾਂ,
ਹਾਂ ਕੱਲ ਨੂੰ ਫੇਰ ਆ ਇਹਨਾਂ ਨੇ ਵੀ
ਰੋ- ਰੋਟੀ ਛੱਡ ਕੇ ਦਿਓ।
ਓ ਯਾਰ ਇਹ ਵੀ ਇਹਨੇ ਕੱਟਣੇ ਨੇ,
ਇਹਨੇ ਕਿਹੜਾ ਵਿਚਾਰ ਨੇ ਉਹ ਕਰਨੇ ਆ
ਐਡੀ ਕੋ ਲੁੱਟਣੀ ਹੈਗੀ ਇਹਦੇ ਚ।
ਇਹ ਇਹ 'ਚ ਕਿਹੜੀ ਕਿੰਨੀ ਕੁ ਲੁੱਟ ਆ ਗਈ ਇਹਦੇ
ਵਜਨ ਵੀ ਨਹੀਂ।
ਇਹ ਵੀ ਦਬਾ ਦਨੇ ਆ,
ਚ? ਕਿੰਨੀ ਕੁ ਲੁੱਟ ਆ ਗਈ ਇਹਦੇ ਚ?
ਕਰ ਮੁੱਲ ਇਹਨਾਂ ਦਾ ਵੀ ਆ ਤਿੰਨਾਂ ਦੇ ਹੀ ਕਰ।
ਯਾਰ। ਜੇ ਕੋਈ ਨਵਾਂ ਬੰਦਾ ਮੰਡੀ ਤੇ ਆਉਂਦਾ, ਉਹਨੂੰ ਚਾਹੇ ਕੋਈ ਦਿਹਾੜੀ ਨਾ ਬਣੀ ਤਾਂ ਫਿਰ ਫਾਇਦਾ ਕੀ ਆ, ਚਾਹੇ ਕੋਈ ਵੀ ਆ।
ਇਹ ਤਾਂ ਹੈ
ਸਾਨੂੰ ਤਾਂ ਇਹ ਹੁੰਦਾ ਯਾਰ ਤੁਹਾਡਾ ਵੀਰੇ ਚੀਜ਼ ਵਿਕੇ ਅਸੀਂ
ਵਿਕੇ।
ਹਾਂ, ਹੁਣ ਇੰਨੇ ਬੰਦੇ ਖੜੇ ਆ, ਪੁੱਛ ਲਓ ਜੇ ਕਿਤੇ ਰੇਟ ਘੱਟ ਲੱਗਿਆ ਤਾਂ ਦੱਸ ਦਿਓ।
ਉਰੇ ਮੰਡੀ ਇੱਕ ਤਜਰਬਾ ਦੇਖ ਲਿਓ, ਸਾਰੀਆਂ ਮੰਡੀਆਂ ਨਾਲੋਂ ਰੇਟ ਸਹੀ, ਮੈਂ ਹੀ ਨਹੀਂ ਗਲਤ ਲਾਉਣ ਦਿੰਦਾ
ਇੱਕ ਹੋਰ ਗੱਲ ਵੀ ਆ ਸਰਪੰਚ ਬਾਈ, ਆ ਸਾਰੇ ਬੰਦੇ ਖੜੇ ਆ, ਹੁਣ ਇਹਨਾਂ ਨੂੰ ਪਤਾ ਵੀ ਸਾਰੇ ਲੈਣ ਵਾਲੇ ਆ, ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਕੀ ਰੇਟ ਲੱਗ ਰਿਹਾ, ਮਾਲ ਦੇ ਸਾਹਮਣੇ ਖੜਿਆ, ਕੋਈ ਪੁੱਛ ਲਓ ਵੀ ਘੱਟ ਲੱਗਿਆ ਰੇਟ ਇਹਦਾ।
ਬਾਈ। ਜਿੱਥੇ ਘੱਟ ਲੱਗਦੇ ਨੇ ਪ੍ਰੀਤ, ਆਪਾਂ ਮੈਂ ਕਹਿ ਨਾ ਵੀ ਬਾਈ ਪੈਸੇ ਘੱਟ ਲਾ ਰਹੇ ਆ, ਆਪਾਂ ਆਪ ਹੀ ਕਹਿ ਦਿੰਦੇ ਆ ਘੱਟ ਬਾਈ।
ਹਾਂ ਹਾਂ
ਉਹਨਾਂ ਦਾ ਬੱਕਰਾ ਹੋ ਗਿਆ,
ਹਾਂ ਹੋ ਗਿਆ।
ਹਾਂ, ਹੋ ਗਿਆ ਬਾਈ, ਹੋ ਗਿਆ।
ਲਿਖਾ ਵੀ ਦਿੱਤਾ।
ਇੱਕ ਦਵਾ ਤਾ ਉਹਨਾਂ ਨੂੰ,
ਵੇਚ ਕੇ ਉਹਨਾਂ ਨੂੰ ਦਵਾ ਵੀ ਦਿੱਤਾ ਇੱਕ ਹੋਰ
ਚੰਗਾ ਦਵਾ ਦਿੰਦਾ ਬਾਈ ਹਨਾ,
ਵਧੀਆ ਟੌਪ ਲਗਾਇਆ ਦੋ- ਦੋ
ਐਨ ਸਿਰੇ ਦਵਾ।
ਕਿਉਂ ਐਡੀ ਦੂਰੋਂ ਆਏ ਇਹਨਾਂ ਨੂੰ ਰੋਟੀ ਪਾਣੀ ਤਾਂ ਭਾਈਆਂ ਨੂੰ ਯਾਰ ਪੁੱਛ ਲਓ।
ਦੰਦ। ਨਹੀਂ ਨਹੀਂ, ਹਾਂ ਗੁਣ ਬਾਈ ਜੀ, ਰੋਟੀ ਖਾ ਲਿਓ। ਖਾ ਲਈ ਰੋਟੀ ਉਹਨਾਂ ਨੇ।
ਉਹ ਕਿੱਥੇ ਆ ਉਹ ਬਾਈ?
ਇੱਥੇ ਹੀ ਖੜਿਆ ਮੁੰਡੇ, ਖਾ ਲੈਂਦੇ ਕੋਈ ਨਹੀਂ, ਕਹਿ ਕਹਿ ਦਿੰਦੇ ਕੋਈ ਨਹੀਂ।
ਉਹ ਦੂਰੋਂ ਬਹੁਤ ਆਏ
ਖਾ ਲਈ ਰੋਟੀ ਉਹਨਾਂ ਨੇ, ਫੇਰ ਫੇਰ ਪੁੱਛ ਲੈਂਦੇ ਆਪਾਂ, ਮਾਨ ਹੋ ਜਾਊ ਅਗਲੇ ਦਾ। ਫੜਦਾ ਫੜਦਾ ਵਧੀਆ
ਫੜੋ,
ਓ ਯਾਰ ਜਮੇ ਹੀ ਠੀਕ ਨੇ ਪੈਸੇ।
ਨਹੀਂ, ਰੇਟ ਪਤਾ ਲੱਗੇ ਠੀਕ, ਸਾਨੂੰ ਪਤਾ ਲੱਗਦਾ ਉਹ ਆੜ ਨਹੀਂ ਗੱਲ ਬਣਨੀ ਨਹੀਂ ਨਾ ਵੀ।
ਸਾਢੇ ਪੰਦਰਾਂ। ਨਹੀਂ ਠੀਕ ਆ, ਉਹ ਠੀਕ ਆ
ਉਹ ਮਾਲਕ ਅਗਲਾ ਫਿਰ ਕਿਰਾਏ ਫਾਇਦਾ ਕੀ ਕਰਦਾ।
ਯਾਰ। ਹੁਣ ਅਗਲੇ ਨੂੰ ਵੀ ਰੋਟੀ ਛੱਡੋਗਾ।
ਰੋਟੀ ਛੱਡ ਰਹੇ ਆ ਫਿਰ ਪਤਾ ਕਹਿਤਾ ਨਾ
ਨਹੀਂ
ਸਰਪੰਚ ਰਹਿਣ ਦੇ,
ਹਾਂ।
ਇਹ ਤਾਂ ਵੀਹ ਤੇ ਅੜਿਆ ਖੜਾ ਮਾਰ।
ਛੱਡ ਰਹਿਣ ਦੇ, ਇੰਨਾ ਕੀ ਆ ਵਾ।
ਫਿਰ ਤੁਸੀਂ ਪਤਾ ਕੀ ਕਹਿੰਦੇ ਹੋ ਵੀ ਸਾਡਾ ਸੌਦਾ ਨਹੀਂ ਵਿਕਦਾ ਯਾਰ।
ਇੰਨੇ ਕੁ ਦਾ ਹੀ ਮਾਲ ਆ। ਬਸ ਆਹ ਗੱਲ ਆ
ਗੱਲੋਂ ਪਤਾ ਕੀ ਹੁੰਦਾ, ਸਾਨੂੰ ਬਲੇਮ ਹੋਣ, ਸਾਨੂੰ ਹੁਣ ਸੌਦਾ ਵਿਕ ਰਿਹਾ, ਹੁਣ ਤੁਸੀਂ ਸੌਦਾ ਨਹੀਂ ਦੇ ਰਹੇ।
ਵੱਡੇ ਵੀਰੇ, ਅੱਗੇ ਤੇਰੀ ਮਰਜ਼ੀ ਹੈ। ਵ- ਵਧੀਆ ਰੁਪਏ ਲੱਗਿਆ ਤੇਰੇ, ਕੁਛ ਵੀ ਨਹੀਂ।
ਹੁਣ ਫਰਕ ਕੀ ਆ ਮੈਨੂੰ ਐਂ ਦੱਸ, ਪੰਦਰਾਂ ਸੌ ਰੁਪਏ ਦੇ ਫਰਕ ਪਿੱਛੇ ਤੁਸੀਂ ਸੌਦਾ ਨਹੀਂ ਦੇ ਰਹੇ।
ਖਿੱਚੀ ਇਹਨੂੰ ਇਹਨੂੰ
ਨਾ ਪੈਸੇ ਹੀ ਪੂਰੇ ਹੋਣਗੇ, ਇੰਨਾ
ਉਹ ਐ ਤਾਂ ਚਾਹੇ
ਯਾਰ
ਕੱਢਣ
ਲੱਖ ਮੰਗ ਲਾ
ਮੰਗਣ
ਪਾਉਣ ਨੂੰ
ਆ
ਦਾ
ਲਾਣੇਦਾਰਾ, ਮੰਗਣ ਵਾਲੀ ਗੱਲ ਨਹੀਂ, ਪਰ
ਮੋਕ ਲਾਈ ਫਿਰਦਾ ਇਹਨਾਂ ਨੂੰ।
ਆ ਕੀ ਲਾਈ ਫਿਰਦਾ।
ਨਹੀਂ ਫਿਰ ਤੇਰੇ ਪੱਖ ਚ ਹੁਣ ਵੀ ਸੌਦਾ
ਆ ਫੜ ਯਾਰ, ਸਾਢੇ
ਕਿੰਨੇ ਦਾ?
ਸਾਢੇ ਪੰਦਰਾਂ
ਨਹੀਂ ਗੋਡ ਮੰਨਣਾ ਆ ਵੀ ਚੱਕੀਏ।
ਵਧੀਆ ਰਹੇਗਾ, ਵਧੀਆ ਰਹੇਗਾ।
ਐ ਠੀਕ ਆ ਬਾਪੂ।
ਉਸ ਗੱਲ
ਬਾਬਾ ਜੀ ਇੱਥੇ ਸਾਰੇ ਬੰਦੇ ਖੜਿਆ, ਇੱਕ ਮਿੰਟ ਜੇ ਤਾਂ ਕੋਈ ਵੱਧ ਪੈਸੇ ਲਾ ਪੁੱਛ ਲਾ।
ਦਿੰਦਾ ਸੀ ਇਹਨਾਂ ਨੇ, ਫਿਰ ਵੀ ਮਾਨ ਉੱਧਰ ਮੈਨੂੰ
ਅਗਲਾ ਵੀਰੇ ਵਗ
ਹਾਂ
ਰੱਖਿਆ ਪੰਦਰਾਂ ਸੌ ਰੁਪਿਆ ਵਧਾਤਾ।
ਜਾਂਦਾ ਗੈਲੋਂ, ਫਿਰ ਤੁਸੀਂ ਕਹਿੰਦੇ ਹੁੰਨੇ ਹੋ ਵੀ ਨਾ ਸਰਪੰਚ ਦੇ ਦੇ।
ਇੰਨੇ ਬੰਦਿਆਂ ਦੇ ਵਿੱਚ ਸੌਦਾ ਹੋ ਰਿਹਾ ਤੇਰੀ ਚੀਜ਼ ਦਾ।
ਨਹੀਂ ਫਿਰ ਰਾਜ ਕਰ ਸੁਣ, ਗੱਲ ਤਾਂ ਸੁਣ ਫਿਰ ਰਾ-
ਉਹ ਯਾਰ ਲਾਣੇਦਾਰਾ, ਪਹਿਲਾਂ ਮੈਨੂੰ ਐਂ ਦੱਸ।
ਸਰਪੰਚ ਸਰਪੰਚ ਉਹ ਨਾ
ਉਹ ਯਾਰ ਸਾਨੂੰ
ਸੁਣ ਤਾਂ ਲੈ ਇੱਕ ਮਿੰਟ ਸਰਪੰਚ,
ਮੋੜੇ ਜਮੇ ਨਾ ਮੋੜ, ਮਾਲ ਮੁੱਲ ਹੈ।
ਐ ਨਹੀਂ ਨਾ
ਇੱਕ ਮਿੰਟ ਗੱਲ ਸੁਣੀ
ਹੁਣ ਜਮੇ ਨਾ ਡੇਗੇ ਨਾ
ਓਏ ਸਰਪੰਚ ਚਾਚਾ।
ਸਰਪੰਚਾ, ਗੱਲ ਤਾਂ ਸੁਣ ਲੈ ਪਹਿਲਾਂ ਇੱਕ ਮਿੰਟ, ਹੋਰ ਨਹੀਂ ਪੈਂਦਾ ਕੁਛ, ਕੁਛ ਨਹੀਂ ਪੈਂਦਾ।
ਜਵਾਨ ਕਰ
ਇੱਕ ਮਿੰਟ ਸੁਣੀ ਸਰਪੰਚ ਦਾ ਗੱਲ ਤਾਂ ਸੁਣ।
ਉਹ ਨਹੀਂ ਅਗਲਾ ਨਹੀਂ ਨਾ।
ਇਹ ਰਾਜ ਖੜ ਕੇ ਨਾ ਫਿਰ ਉੱਥੇ ਕਿਤੇ ਪਾਣੀ ਪੀਂਦੇ ਹੁੰਦੇ ਆ, ਫਿਰ ਇੱਕ ਦੂਜੇ ਨੂੰ ਕਹਿੰਦੇ ਆ, ਤੂੰ ਨਹੀਂ ਮੰਨਿਆ, ਤੂੰ ਨਹੀਂ ਮੰਨਿਆ।
ਹਾਂ,
ਹਾਂ
ਵਧੀਆ ਵਿਕਦਾ, ਪਤਾ ਮੈਨੂੰ
ਹਾਂ
ਫੜੋ ਯਾਰ ਪੈਸੇ, ਲੈ ਫੜ।
ਪਤਾ।
ਹਾਂ
ਹੈਲੋ,
ਉਹ ਫੜਾ ਯਾਰ, ਆ ਫੜ
ਹਾਂ ਬਈ,
ਸੌ ਰੁਪਈਆ ਤੈਨੂੰ ਮੋੜਦਾ ਯਾਰ ਮੈਂ।
ਲੈ ਫੜ, ਤੇਰੀ ਜੇਬ ਚ
ਉਹ ਖਾੜ ਜੇ ਹਾਲ ਤਾਂ ਮੰਡੀ ਨੂੰ ਪਹੁੰਚਾ।
ਆ ਹੈਗਾ ਕੋਈ ਨਹੀਂ।
ਆ ਫੜ ਲੈ, ਤੂੰ ਫੜ ਯਾਰ, ਲਾ ਮੱਥੇ ਨਾਲ ਲੈਂਦਾ ਫੜ।
ਉਹ ਫੜ ਲਾ ਲਾਣੇਦਾਰਾ, ਹਜ਼ਾਰ ਪੰਜ ਸੌ ਪਿੱਛੇ ਨਹੀਂ ਸਹੁੰ ਖਾਈਂਦੀ ਹੁੰਦੀ, ਫੜ
ਫੜ ਫੜ, ਕੋਈ ਗੱਲ ਨਹੀਂ, ਤੇਰਾ ਰੇਟ ਬਣੂਗਾ ਤੈਨੂੰ ਹਾਂ ਕਰਦੀ।
ਦੋ ਨਗਾ ਚ ਪੰਜ ਹਜ਼ਾਰ ਪੰਜ ਸੌ ਕੋਈ ਵਾਧਾ ਘਾਟਾ ਨਹੀਂ ਹੁੰਦਾ।
ਫੜ ਲਾ ਲਾਣੇਦਾਰ ਘਰ ਪੰਜ ਸੌ ਕਾ ਹਜ਼ਾਰ ਦਾ ਫਰਕ।
ਫੜ। ਉਹ ਹਜ਼ਾਰ ਨਾਲ ਤਾਂ
ਉਹ ਨਹੀਂ ਪੈਂਦਾ ਹੁੰਦਾ ਕੁਝ ਨਹੀਂ ਫਰਕ ਹੁੰਦਾ, ਇਹੀ ਉਹਨੂੰ ਬਚਣਾ।
ਉਹ ਫੜ ਲਾ,
ਉਹ ਜੇ ਦੋ ਪ੍ਰਾਹੁਣੇ ਆ ਕੇ ਬਹਿ ਜਾਣ, ਬੋਤਲੇ ਪੀ ਜਾਂਦੇ ਨੇ।
ਹਾਂ ਲੈ ਫੜ
ਹਾਂ, ਤੂੰ ਤਾਂ ਬੌਲੀਆਂ ਗੱਲਾਂ ਕਰਦਾ।
ਤੂੰ ਤਾਂ ਸਾਨੂੰ ਆ ਨਿੰਬੂ ਪਾਣੀ ਚਾਰ ਗਲਾਸ ਪੀਣ ਜੋਗੇ ਕਰਤਾ।
ਫੜ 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 ਫੜ। ਉਹ ਨਹੀਂ, ਉਹ ਮੈਂ ਦੱਸੂਗਾ, ਮੁਨਸਬੀ ਕਰੂੰਗਾ, ਪਹਿਲਾਂ ਪੈਸੇ ਗਣ।
ਨਹੀਂ ਫੜਦਾ ਲੈ
ਪਹਿਲਾਂ ਗ- ਗੱਲ ਸੁਣ ਲੈ, ਉਹ ਮੇਰੀ ਸੁਣ ਤੂੰ ਇੱਧਰ ਪਹਿਲਾਂ, ਮੇਰੀ ਤਾਂ ਗੱਲ ਸੁਣ ਤਾਂ ਇੱਧਰ ਸੁਣ ਤੂੰ ਪਹਿਲਾਂ, ਪੈਸੇ ਗਣ,
ਕਿੰਨੇ ਦਾ ਬਾਰੇ ਹੁਣ ਕਿੰਨੇ ਦਾ?
ਪੈਸੇ ਤਾਂ ਗਿਣ ਲੈ।
ਪੈਸੇ ਤਾਂ ਗਣ ਲੈ ਮੋੜਦੀ।
ਲਿਆ ਮੈਨੂੰ ਫੜਾ।
ਉਹ ਸਾਡਾ ਜੱਗਾ ਨੂੰ ਧੱਕਾ ਕਰਦੋ, ਨਹੀਂ
ਇੱਕ,
ਐਡਾ ਕੀ ਇਹ ਦੰਦੀਆਂ ਵੜਦੇ
ਦਿੰਦਾ ਯਾਰ।
ਦੋ, ਤਿੰਨ, ਚਾਰ,
ਨੇ।
ਹਾਂ ਪਾ ਹੋਰ ਨਾ ਪਾਈ, ਇਹਨੇ ਪੈਸੇ ਨਹੀਂ ਕੱਢਣ ਪਾਉਣ ਨੂੰ ਵਿੱਚੋਂ।
ਪੰਜ, ਛੇ, ਸੱਤ, ਅੱਠ,
ਵਿੱਚੋਂ
ਹੋਰ ਕੀ ਇਹਨਾਂ ਚ ਇਹਨਾਂ ਨੇ ਵੀ ਕਿੱਲੇ ਕਿੱਲੇ ਕਰਕੇ ਵੇਚਣਾ ਯਾਰ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ।
ਹੁਣ ਆ ਪੁੱਛਿਆ ਵੀ ਸਰਪੰਚ ਨੇ ਕਹਿੰਦਾ ਵੀ ਚੱਲ ਹਜ਼ਾਰ ਮਲਾ
ਨਾ ਨਾ ਕੋਈ ਨਹੀਂ ਬਾਈ, ਕੋਈ ਨਹੀਂ ਯਾਰ, ਜੇ ਫੇਰ ਕੀ ਆ ਜੇ ਹੁਣ ਤੂੰ ਲੈਣ ਆਇਆ।
ਆਹ ਤਾਂ ਫੜਤਾ ਲੈ ਪਹਿਲਾਂ, ਮੈਂ ਕੁਝ ਦੱਸੂਗਾ ਤੈਨੂੰ। ਲੈ ਵੀ ਗੱਲ ਆਇਆ ਸਰਪੰਚਾ, ਰਾਜੇ ਦੀ ਘੋੜੀ ਸਵਾਈ ਆ ਮਸਾਂ, ਉਹਨੂੰ ਕਹਿੰਦੇ ਲਿਖਾਈ ਕਰਾ ਦੇ।
ਹਾਂ ਚੱਲ ਬਾ ਠੀਕ ਆ, ਲਾ ਬਾ ਠੀਕ ਆ ਬਾਈ, ਹੁਣ ਤੂੰ ਉੱਥੇ ਹੀ ਆ ਗਈ ਗੱਲ।
ਉਹ ਠੀਕ ਆ, ਤੇਰੇ ਪੱਲੇ ਪੰਜ ਸੌ ਪਾ ਕੇ ਲਿਖਾ ਚਾਰ ਸੌ ਪਊ, ਉਹਨੂੰ ਚਾਰ ਸੌ ਪਊਗਾ।
ਉਹ ਚਾਰ ਸੌ ਦਾ ਪਊ, ਦੋ ਬੱਚਿਆਂ ਦੀ ਚਾਰ ਸੌ ਨਹੀਂ ਪਊ, ਹੋਰ ਕੀ ਗੋਡੇ ਰਹਿ ਗਿਆ ਯਾਰ।
ਦੋ ਸੌ ਤੁਹਾਨੂੰ
ਫੜ ਫਿਰ ਜਮੇ ਡੱਲ ਸੱਟ ਲਾ ਲੈ।
ਹੋਰ ਹੁਣ
ਦੋ ਸੌ ਤੁਹਾਨੂੰ ਵੀ ਲੱਗਣਾ ਸੀ,
ਦੋ ਪਹਿਲਾਂ ਮੈਨੂੰ ਐਂ ਦੱਸ, ਚਾਰ ਸੌ ਤਾਂ ਲਿਖਾਈ ਪਊ, ਉਹਨੂੰ ਐ ਪਊ ਉਹ।
ਉਸੇ ਨੂੰ ਪਊਗੀ ਨਹੀਂ ਦੋ ਸੌ ਤੁਹਾਡਾ।
ਉੱਥੇ ਹੀ ਗੱਲ ਆ ਗਈ, ਉਹ ਪੂਰਾ ਤੁਹਾਡਾ ਸੋਹਣਾ ਨੇ ਸੌਦਾ ਇੰਨੇ ਚ ਹੁੰਦਾ ਸੀ।
ਕੋਈ ਯਾਰ
ਉਹ ਬਾ ਠੀਕ ਆ ਬਾ ਬਾਈ ਖੋਲੋ ਯਾਰ।
ਚੱਲ ਕੋਈ ਨਹੀਂ, ਕੁਝ ਨਹੀਂ ਹੁੰਦਾ।
ਉਹ ਸੌ ਰੁਪਏ ਚੱਲ
ਹੋ ਗਏ ਖੋਲੀ ਜਾ, ਖਾਈ
ਉਹ ਤੂੰ ਲੈ ਜਾ
ਦੇਣੇ ਨਹੀਂ
ਜਾਣ ਦੇ, ਕੋਈ ਨਹੀਂ ਖੜੇ ਰਹਿਣ ਦੇ।
ਦੱਸ,
ਹਾਂ
ਜੇ ਤਾਂ ਨਹੀਂ ਉਹ ਦੇਣੇ ਲਾਣੇਦਾਰਾ।
ਉਹ ਲਿਖਾਈ ਉਹਦੀ ਕਰਾਤੀ ਹੁਣ।
ਉਹਦਾ ਮੂੰਹ ਕਿਵੇਂ ਆ ਫੜਾ ਪੈਸੇ ਉਰੇ ਫੜਾ ਉਰੇ।
ਹੁੰਦਾ ਹੁੰਦਾ ਸੌ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ। ਮੋੜ ਦੇ ਫਿਰ, ਚੱਲ ਮੋੜ ਦੇ, ਚੱਕ ਫਿਰ। ਸਾਰੀ ਤੇਰੇ ਪੱਖ ਦੀ ਗੱਲ ਕਰਤੀ, ਹੁਣ ਤੁਸੀਂ ਐ ਲੱਗ ਜਾਂਦੇ ਹੋ ਕਰ ਅਗਲੇ ਨੂੰ ਵੀ ਰੋਟੀ ਛੱਡੋ ਯਾਰ।
ਲਿਆ, ਉਹ ਚੰਗਾ ਰਹੇਗਾ, ਫੁੱਦੂ ਗੱਲਾਂ ਕਰੀ ਨਾ, ਫੜ।
ਫੜ ਲੈ
ਉਹ ਫੜ ਲਓ ਯਾਰ।
ਪਾ ਦੇ ਹੁਣ, ਕਰਦੇ ਮਾਨਤਾਨ ਫਿਰ।
ਉਹ ਯਾਰ ਕਾਹਦੇ ਕਰਦੇ ਲੈ,
ਬਸ, ਲਿਖਾਈ ਕਰਤੀ, ਦੋ ਸੌ
ਲਿਖਾਈ ਚਾਰ ਸੌ ਹੋ
ਹੋਰ ਆ
ਬਚ ਗਿਆ ਤੁਹਾਡਾ।
ਜਾਊ ਇਹਦਾ।
ਇਹਨਾਂ ਬੰਦੇ ਲੈ ਫੜ ਯਾਰ। ਫਿਰ ਤੁਸੀਂ ਕਹਿੰਦੇ ਹੋ ਸਾਡਾ ਮਾਲ ਨਹੀਂ ਵੇਚਦੇ।
ਲੈ ਜਾ ਫੜ ਕੇ ਹੋਰ।
ਚੱਲ ਆ ਮੈਂ
ਆ ਭਾਈ ਨਾਗ ਨੇ ਲੈ ਫੁੱਲ ਰੇਟਾਂ ਦੇ ਵਿੱਚ ਆ ਮਾਲ ਇਹਨਾਂ ਦਾ।
ਕੀ ਜਮੀ ਐ ਮਿੱਤੋਂ ਹੀ ਕੱਤਣ ਲੱਗ ਜਾਂਦੇ ਹੋ।
ਦੇਖਦੇ ਇਹਨੇ ਕਿੰਨੇ।
ਲੈ ਫੜ ਬਾਈ,
ਲੈ ਲੈ ਬੱਕਰੀ ਆ, ਤਿੰਨਾ ਮਾਰ ਸੌਦਾ।
ਤੇ।
ਅਗਲੇ ਨੂੰ ਖੁਸ਼ ਹੋ ਕੇ ਲਾਣੇਦਾਰਾ, ਖੁਸ਼ ਹੋ ਕੇ ਪਸ਼ੂ ਦੇਈਂਦਾ, ਸਹੁੰ ਨਹੀਂ ਰੱਖੀ ਦੀ ਹੁੰਦੀ।
ਹਾਂ ਬਸ ਨਾ ਨਾ ਖੁਸ਼ ਹੋ ਗਏ।
ਜਾਂ ਕੁੜੀ ਪੈਦਾ ਹੋਣ ਲੱਗ।
ਹੈਲੋ, ਆ ਨਾਨ ਵੈਜ ਗਾਲਾਂ ਨਾ ਕਰਿਆ ਕਰੋ ਜੀ, ਇੱਧਰ ਕਾਪੀਰਾਈਟ ਕਲੇਮ ਵੱਜਦਾ ਸਰਪੰਚ ਸਾਹਿਬ।
ਹਾਂ।
ਆ ਨਾਨ ਵੈਜ ਗਾਲਾਂ ਨਾ ਕੱਢਿਆ ਕਰੋ।
ਸੌਦਾ ਹੋਇਆ ਪਿਆ ਸੀ, ਮੈਂ ਲੇਟ ਹੋ ਗਿਆ, ਨਹੀਂ ਦੋ ਸੌ ਮੈਂ ਲੈਂਦਾ ਇਹਨਾਂ ਤੋਂ।
ਚਾਚਾ ਦਾ ਬਣਦਾ ਸੌ ਰੁਪਿਆ, ਇੱਧਰ ਬਣਦਾ ਸੌ ਸੌ। ਚੱਲ ਦੋ ਸੌ ਨਹੀਂ, ਸੌ ਸੌ ਦਾ ਬਣਦਾ, ਸੌ ਬਣਦਾ, ਸੌ ਦਾ ਲੈ, ਸੌ ਇਧਰੋਂ ਬਾਈ ਤੋਂ ਦਵਾ ਦਾਂ ਕੋਈ ਤੈਨੂੰ।
ਬੜੀ ਬੱਕਰੀ ਹੈ।
ਲਣਦਾਰਾ
ਓਏ ਕੀ ਮਾਰਦਾ ਤੂੰ?
ਤਿੰਨ ਸੌ ਤਿੰਨ ਸੌ।
ਨਹੀਂ, ਤੈਨੂੰ ਕੀ ਪਤਾ ਲੱਗਾ ਸੌਦਾ ਹੋਣ ਲੱਗ ਵੀ ਤੂੰ ਪਹਿਲਾਂ ਹੀ ਆ ਗਿਆ।
ਹੋਰ ਦੇ ਭੱਜਣਗੇ ਵੇਚ ਕੇ ਇਹ।
ਤਿੰਨ ਸੌ ਕਾਹਦਾ ਬਚ ਗਿਆ?